ਠੀਕ ਹੈ ਜੀ।
ਹੋ ਠੀਕ ਆ।
ਵਧੀਆ। ਆਹ ਕਿੰਨੇ ਪੈਸੇ ਮੰਗੇ ਨੇ ਇਹਦੇ?
ਹਾਂ, ਦੇਖ ਲਾ ਕਿੰਨੇ ਕੁ ਦੀ ਆ।
ਦੇਖ ਛੱਡੀ ਕੰਨ ਛੱਡੀ ਬਈ, ਕੰਨ ਛੱਡ ਨਾ।
ਤੁਸੀਂ ਦੱਸੋ ਕਿੱਧਰ ਨੂੰ ਬਾਗੇ।
ਇਹ ਤਾਂ ਮੈਂ ਕਹਿੰਦਾ ਖੜਾ ਤੈਨੂੰ ਕਿਹੜਾ ਛੱਡ ਦੂੰਗਾ।
ਆਹ ਦੇਖ, ਆਹ ਦੇਖ,
ਫੰਟਰ ਕੀ ਸੁਣਨ ਵਾਲੀ ਹੈ?
ਫੰਡਰੀ ਕੋਈ ਚੱਕਰ ਨਹੀਂ, ਫੰਡ ਹੋਣ ਦੇ।
ਹਾਂਜੀ, ਨਹੀਂ ਫੰਡਰ ਆ,
ਫੰਡਰਾਂ ਲੈਣੀਆਂ ਨੇ ਫੰਡਰਾਂ।
ਫੰਡਰ ਆ ਜੀ।
ਹਾਂ ਜੀ,
ਦੰਦ ਤਾਂ ਦੇਖੋ ਅੰਕਲ।
ਆਹ ਦੇਖ ਸਭ ਕੁਛ ਹੋਰ।
ਦੰਦ ਦੋ ਦੰਦ ਹੋ ਗਈ।
ਆ ਬਾੜ ਜੀ
ਠੀਕ ਆ ਕੱਦ
ਹਾਂ ਜੀ, ਕੀ ਮੰਗਿਆ ਦਾ?
ਹਾਂ ਜੀ, ਇਹਦਾ ਜੀ ਪੈਂਤੀ ਆ।
ਪੈਸੇ ਮੈਂ ਦੋ ਦੰਦ ਲੈ
ਓਏ ਹੋਏ ਓਏ,
ਹਾਂ
ਦੂੰ।
ਐ ਕੋ ਭੱਜ ਕੇ ਕੋਲ ਲਾ ਤਾਂ ਜਾਂਦੇ।
ਹਾਂ,
ਨਾ ਨਾ ਨਹੀਂ, ਕੁਛ ਨਹੀਂ ਲਾਉਂਦੇ ਬਾਈ। ਕਿੰਨੇ ਕੁ ਤੋੜੀ ਜਾਊਂ ਮੈਂ ਬਾਈ ਨੂੰ?
ਕਿਹੜਾ ਪਿੰਡ ਆ ਬਾਬਾ?
ਕਮਾਲ।
ਹੈ
ਕਮਾਲ।
ਕਿੰਨੇ ਕੁ ਤੋੜੀ ਜਾਊਂਗਾ?
ਕਿੰਨਾ ਤੋੜ ਲੇਗਾ?
ਪੰਦਰਾਂ ਹਜ਼ਾਰ ਦੀ ਪੱਠ ਹੈ ਸਾਰੀ।
ਆ ਲਿਆ ਲਿਆ ਮੁੰਡੇ ਆਪਣਾ ਬਈ ਬੰਦੇ ਰੱਖ ਲਏ ਦੋ ਸਾਧਰੀਆਂ ਸੁਤਰੀਆਂ
ਠੀਕ ਹੈ।
ਹਾਂ
ਵਾਲੇ, ਉਹਨਾਂ ਨੂੰ ਦੇਈਦਾ ਵੀਹ ਵੀਹ ਹਜ਼ਾਰ ਰੁਪਇਆ ਮਹੀਨੇ ਦਾ।
ਹਾਂ,
ਕਹਿ ਆ ਕਹਿ ਕੇ ਤਾਂ ਕੁਛ ਐਂ ਤਾਂ ਕਹਿ ਕੇ ਆਉਣਾ ਜੀ, ਉਹਨੂੰ ਵੀ ਪਤਾ ਲੱਗ ਜੂ, ਐਂ ਵਿਚਾਰਾ ਸਰਲੇ 'ਚ ਖੜਾ ਰਹੂਗਾ, ਕੁਛ ਨਹੀਂ ਹੁੰਦਾ ਹੈਗਾ।
ਪੁੱਛ ਲੈ ਅੰਕਲ ਜੇ ਪੰਦਰਾਂ ਦਾ ਹੁਣੀ ਨਾ ਗੱਲ ਕਰਨ ਲੋੜ ਚੱਕ ਪੰਦਰਾਂ ਕਹਿੰਦੇ ਹੁਣ।
ਨਾ ਪਾ ਦੇ ਪੰਦਰਾਂ ਹਜ਼ਾਰ ਦੀ, ਪੰਦਰਾਂ ਦੀ ਪਾ ਦੇ, ਪੰਦਰਾਂ ਹਜ਼ਾਰ ਦੀ ਪਾ
ਆ ਕੀ ਯਾਰ ਰੁਪਿਆ?
ਓ ਹੋ ਹੋ ਹੋ, ਬਾਬਿਓ ਕਿੱਥੇ ਫਿਰਦੇ ਹੋ?
ਲੈ ਹੁਣ ਦਾ।
ਕੋਲੇ ਖੜੇ ਗਾਣਾ ਜਾਣਾ ਕਿੱਥਾਂ ਤੂੰ?
ਇਹ ਪੰਦਰਾਂ ਨੀ।
ਲੈ ਵੀ ਅੱਜ ਅੱਜ ਤਾਂ ਅੱਜ ਦਾ ਕਰਤੀ ਸੌ ਦੇਖ, ਕਰਤੀ ਸੌ।
ਚੱਲ ਚੱਲ Sadik ਤੇ ਲਾ ਤੇ
ਲਵ ਜੂ ਆ, ਲਵ ਜੂ ਆ ਬਾਈ।
ਹੋਰ ਫਿਰ ਮੱਚਦਾ
ਨਹੀਂ ਆਉਣ ਦੇਣੀ। ਸਾਤਰੀ ਲਾਤੀ Sadik ਤੇ ਅੱਜ।
ਅੱਜ ਦਾ ਗ੍ਰਹਿ ਮੰਤਰੀ ਲੱਗਦਾ। ਕੀ ਹਾਲ ਚਾਲ ਆ?
ਉਹ ਹੈਗੀ ਪੱਠ, ਹੈਗੀ ਕੋਈ ਬਾਈ ਤੁਹਾਡੇ ਲਵੇ
ਸਟਾਰ ਭੇਜੋ ਆਪਾਂ ਨੂੰ, ਆਪਾਂ ਹੋਰ ਵਧੀਆ ਕੰਮ ਕਰਾਂਗੇ।
ਪੱਠ? ਆ ਲਾਲ ਪੱਠ ਕਿਵੇਂ ਹੈਗੀ?
ਸਟਾਰ ਭੇਜੋ ਸਟਾਰ।
ਕੱਢੀ ਬਾਹਰ।
ਅੱਜ ਤਾਂ ਪੱਠਾਂ ਵੇਚੂਗਾ ਅੱਜ ਸਾਰੀਆਂ, ਅੱਜ ਨਹੀਂ ਹਟਦਾ ਹੈਗਾ ਡੁੱਬੜਾ, ਕਹਿੰਦਾ ਅੱਜ ਪੱਠਾਂ ਵੇਚ ਵੇਚ ਨੇਰੀ ਲਿਆਉਣੀ ਆ।
ਆ ਲਾਲ ਖੋਲੀ ਨਾ, ਇੱਕ ਲੈਣੀ ਆ ਇੱਕ।
ਇੱਕ ਸਾਫ ਜੀ ਕੱਢ ਦੇ
ਆ ਲਾਲ
ਕਿਹੜੀ ਚਾਚਾ?
ਲਾਲ ਪੱਟ ਕੱਢ ਦੋ ਨਾ ਬਈ ਯਾਰ।
ਆਹ ਹੋਰਾਂ ਵਾਲੀ ਪੱਕੀ ਲਾਲ ਕੱਢ ਲਿਆ ਬਈ, ਦੇਖ ਲੈ ਚਾਚਾ ਦੰਦ।
ਆ, ਹਾਂ ਆ ਪੱਕੀ ਲਾਲ, ਉਹਨਾਂ ਨੇ ਕੱਢ ਕੇ ਬਾਹਰ
ਆ ਗਿਆ Sadik ਚਾਚਾ। ਲਵ ਜੂ ਕਹਿੰਦੇ, ਉਹ ਲਵ ਜੂ ਕਹੀ ਜਾਂਦੇ ਨੇ ਚਾਚਾ।
ਟਰੱਕ ਭਰ ਕੇ
ਠੀਕ ਆ।
ਐ ਕੋ ਕਰਦੀ ਆ ਇਹ।
ਪਾਪਾ ਪਾਪਾ ਜਿਹਾ ਕਰਦੀ ਆ।
ਡਰਦੀ ਆ, ਡਰਦੀ ਆ।
ਅੰਦਰ ਬੰਨੀ ਵੀ ਤਾਂ ਹੀ ਡਰਦੀ ਹੈ ਬਾਹਰ।
ਕੋਈ ਨਹੀਂ, ਨਹੀਂ ਫੜਾਉਂਦੀ ਤਾਂ ਉਹ ਚੱਕ ਲਿਆ।
ਉਧਰ ਧਰ
ਕੰਨ ਕਈ ਨਹੀਂ ਫੜਿਆ ਹੁੰਦਾ ਨਿੱਕੀ ਵੀ।
ਆ ਲਓ।
ਲੈ ਵੀ ਜਵਾਕਾਂ ਵਾਂਗੂ ਰੱਖਣਾ ਪੈਂਦਾ ਵੀ ਬਈ, ਹਨਾ ਬਾਈ? ਓਏ ਛੋਡੀ ਆ ਇਹ।
ਆ ਥੋੜੀ ਚੱਕੀ।
ਹਾਂ ਆ ਗਿਆ ਤੇਰਾ
ਇਹ ਤਾਂ ਗਾਲਾਂ ਕੱਢਦੀ ਪੈਣੀ ਹੈ।
ਹਾਂ ਜੀ, ਖੀਰੀ।
ਕੀਰੀਆ ਬੋਲ ਬਈ, ਭਾ ਬੋਲੀ
ਆ ਬਸ
ਹਾਂ ਜੀ, ਹੈਂ
ਸੋਲਾਂ ਹਜ਼ਾਰ ਰੁਪਇਆ ਜੀ, ਸੋਲਾਂ ਹਜ਼ਾਰ।
ਸੋਲਾਂ ਹਜ਼ਾਰ ਮੰਗਿਆ ਭਾਈ।
ਸੱਤ ਹਜ਼ਾਰ ਰੁਪਏ ਲਾਇਆ ਬਾਈ।
ਹਾਂ, ਸੱਤ ਦੀ ਸੱਤ ਦੀ ਲੈ ਜਾ।
ਆ ਫੜ ਸਾਈ, ਫਿਰ ਸੋਲਾਂ ਦੀ ਹੈ।
ਕੋਈ ਨਹੀਂ, ਉਹ ਤਾਂ ਜਿੱਥੇ ਮੜੂ ਗੱਲ ਤੇ ਬਣਾਵਾਂਗੇ।
ਫਿਰ ਤੂੰ ਹੈ ਹੀ ਹੈ ਥੋੜਾ ਮੁੱਲ ਕਰਗਾ
ਅੱਜ ਫਾਰਮ ਚ ਚਾਚਾ ਇਹ ਤਾਂ ਬੇਇੱਜ਼ਤੀ।
ਜਾਇਜ਼ ਜਿਹਾ ਮੁੱਲ ਕਰ ਲਾ, ਜਾਇਜ਼ ਜਿਹਾ ਮੁੱਲ ਕਰ।
ਨਾ, ਜਾਇਜ਼ ਮੁੱਲ ਕਰ ਜਾ, ਜਿਵੇਂ ਦੇਣੀ ਆ ਕਿੰਨੀ ਹੈਗੀ ਨਾ ਤਾਂ ਇਹ ਪੰਦਰਾਂ ਹਜ਼ਾਰ ਦੀ ਹੈ ਨਾ ਸੱਤ
ਹਾਂ
ਚਾਚਾ ਆ ਕੀ ਹੈ
ਦੀ ਹੈ।
ਹਾਂ,
ਹੁਣ ਚੱਲ ਕਹਾਣੀ।
ਤੂੰ ਜਾਇਜ਼ ਜਾਇਜ਼ ਦੱਸ।
ਜੈ ਦੱਸਦਾ
ਦੱਸ ਦੇ ਬਾਈ।
ਹਾਂ, ਆ ਫੜ, ਦੇਣੇ ਦੀ ਨਾ ਸੀ ਯਾਰ, ਪੂਰਾ ਦਸ ਹਜ਼ਾਰ ਦੀ ਪੱਠ ਪਾ ਯਾਰ।
ਤੇਰਾਂ ਹਜ਼ਾਰ ਦੀ ਦੇਣੀ ਹੈ।
ਇੱਕ ਮਾਰ ਥਾਪੀ ਚਾਚਾ,
ਵਾਹ, ਪੱਕੇ ਝੂਠੇ ਜਾਣੇ।
ਹਾਂ, ਕਿਉਂ ਹੋਣੀ ਨੀ
ਓ ਮਾਰ ਚਾਚਾ ਥਾਪੀ।
ਰਹਿਣ ਦੇ ਫਿਰ।
ਲੈ ਹੋਣਾ, ਕੋਈ ਗੱਲ ਨਹੀਂ, ਰੱਖ ਲੈ।
ਪਹਿਲੀਆਂ ਚ ਲਾਤੇ, ਹੁਣ ਭਾਰਾ ਹੁੰਦਾ ਇਹ।
ਕੋਈ ਗੱਲ ਨਹੀਂ।
ਚਲੋ ਬਾਈ, ਗਾਣਾ ਦੇਖ ਲੈਂਦੇ ਆ, ਛੱਡੋ ਯਾਰ।
ਓ ਬਾਈ ਦੇ।
ਦੇਣੀਆਂ ਦੇ ਦਸ ਦੇ ਗਾਹਕ ਹੈਗੇ ਆ।
ਭਾਈ ਬਾਹਲਾ ਚੰਗਾ ਮੁੱਲ ਲੱਗ ਗਿਆ, ਦੇ ਦਿਓ।
ਤਾਂ ਹੀ ਉਹ ਪੈਸੇ ਲੈ ਯਾਰ।
ਦਸ ਦਸ ਦੀ ਨਹੀਂ ਹੈ।
ਗਾਹਕ ਠੀਕ ਆ ਯਾਰ, ਚੱਲ
ਚਲੋ
ਕੋਈ ਚੱਕਰ ਨੀ, ਬੰਨ ਕਰ ਰੱਖਾ ਬਾਲ ਹੈ।
ਚਲੋ ਭਾਈ, ਫਿਰ ਖਰੀਦੀ ਹੋਈ ਕਹਿਵਾਂਗੇ।
ਕੋਈ ਗੱਲ ਨਹੀਂ, ਫੇਰ ਲਾ ਲਾਂਗੇ।
ਪੂਰੇ ਦਸ ਹਜ਼ਾਰ ਦੀ
ਗਾ- ਠੀਕ ਆ ਜੀ।
ਕਿਹੜੀ ਬੱਚੇ ਅੱਜ ਬੰਦਾ ਸਤਰੀ ਤੋਂ ਬਾਹਰ ਜਾ ਰਿਹਾ।
ਠਾ ਦੇਣੇ।
ਜਿੰਨਾ ਕਿ ਮੀਂਹ ਪੈ ਗਿਆ ਠੰਡਾ ਦੇਖਿਆ ਅੱਜ ਚਾਚੇ ਨੇ ਚੱਕ ਰੱਖਿਆ ਖਾੜਾ।
ਸਾਨੂੰ ਅੱਜ ਇਹ ਵੀਡੀਓ
ਗਰਮੀ ਦਾ ਚਾਚਾ ਪਰ ਹੀ ਫਿਰਦਾ।
ਅੱਜ ਆਪਾਂ ਦੋਵੇਂ ਛਤਰੀ ਥੱਲੇ ਹੀ ਰਵਾਂਗੇ।
ਇਹ ਸਾਲੀ ਹੈਦਰਾਬਾਦੀ ਹੈ।
ਤੇ ਅੱਜ ਪੱਠੇ ਲੈਣੀਆਂ ਨੇ ਬਾਈ ਕੱਲੇ ਤੁਸੀਂ ਫਿਰ?
ਹਾਂ ਹਾਂ, ਪੱਠੇ ਲੈਣੀ ਆ ਬਾਈ, ਪਰ ਬੱਕਰੀਆਂ ਵਾਲੇ ਹੈਗੇ, ਬੱਕਰੀਆਂ ਆਪਾਂ ਸ਼ੌਂਕ ਰੱਖਣਾ ਤਾਂ ਕਬੂਤਰ ਰੱਖੇ ਮੈਂ ਤਾਂ
ਕਿੰਨੇ ਇਹ ਇਹਦੇ ਕਿੰਨੇ ਆ?
ਕਬੂਤਰ ਬਾਜ਼ੀਆਂ ਛੱਡੀਆਂ ਸੀ?
ਕਬੂਤਰ ਵਾਲੇ ਆਪਾਂ ਤਾਂ ਪੂਰਾ ਫੁੱਲ ਬਾਈ, ਪੂਰਾ ਨਾਮ ਚੱਲਦਾ ਬੜਾ ਪਤਾ ਹੀ ਨਹੀਂ ਆਪਣਾ ਪਰ ਲੈਬ ਮੰਨਾ ਸੌੜਾ।
ਕੀ ਕੀ ਨਾਂ ਤੋਂ? ਮੰਨਾ ਸੌੜ।
ਸ- ਮੰਨਾ ਸੌੜਾ।
ਸਹੌੜ।
ਸੌੜ ਨਹੀਂ, ਸੌੜਾ ਪਿੰਡ ਆ ਮੋਹਾਲੀ ਜ਼ਿਲ੍ਹੇ ਚ।
ਸੌੜਾ। ਸਹੌੜਾ।
ਮਾਮੂ ਜੂਨੀ ਬਾਟੀ ਸਾਹਮਣੇ ਪਿੰਡ ਆ ਮੇਰਾ।
ਠੀਕ ਆ, ਠੀਕ ਆ।
ਹੁਣ ਕੀ ਹੋ ਗਿਆ?
ਛੇਲੇ ਇਹ ਦੋਏ।
ਨਹੀਂ ਨਹੀਂ, ਸੇਲੀ ਆ, ਉਹ ਦੇਖ ਕੇ
ਅੱਛਾ, ਛੇਲੀ ਹੈ।
ਦੋ ਛੇਲੀਆਂ ਨੇ ਜੀ, ਦੋ ਛੇਲੀਆਂ।
ਛੇਲਾ ਛੇਲੀ।
ਆ ਜਿਵੇਂ ਕੰਨ ਜੇ ਮੁੜੇ ਵਾਲੀ ਆਹ ਚਿੱਟੀ ਖੜੀ।
ਨਹੀਂ, ਅਸੀਂ ਤਾਂ ਪਹਿਲਾਂ ਦੇਖ ਗਏ ਨੂੰ।
ਭਾਈ ਰਹਿ ਆ, ਇਹਦਾ ਕੀ ਮੰਗਿਆ ਬਾਈ?
ਕਿੰਨਾ ਦਾ ਜੀ?
ਆ ਆ ਬਠ
ਇਹਦਾ ਗਿਆਰਾਂ ਹਜ਼ਾਰ ਰੁਪਏ ਜੀ।
ਜੈ ਦੱਸਿਆ ਕਿੰਨੂੰ ਗਿਆਰਾਂ ਗੁਰੂ ਹੈ ਹੀ ਨਹੀਂ ਇਹ।
ਸਾਢੇ ਚਾਰ ਮਹੀਨਿਆਂ ਦੀ ਪੱਠ ਹੈ ਜੀ।
ਚਾਹੇ ਭਾਵੇਂ ਮਹੀਨੇ ਦੀ ਹੋਵੇ ਯਾਰ।
ਤੁਸੀਂ ਦੱਸ ਦਿਓ ਜਿੰਨੇ ਦੀ ਹੈਗੀ ਆ, ਤੁਸੀਂ ਲੈ ਜਾਓ।
ਫੜ ਜਮ ਨੋਟ ਕੱਢਣ ਦੇ ਨਾ, ਉਹ ਢਾਲਾ ਮੇਰਾ ਕਰਮ ਵਾਲਾ ਹੈ। ਕਰਮ ਆ ਤੂੰ ਲੈ ਛੱਪੀ ਵਾਲੀ ਦੇ ਬਾਈ। ਹੈਂ, ਹੋ ਫਿਰ ਤੂੰ ਹੈਂ,
ਨਹੀਂ ਜੀ। ਲੈ ਕੇ ਜਾਣੀ ਦਸ ਦੀ ਲੈ ਜਾਓ।
ਉਹ ਮਹਿੰਗੀ ਆ ਦੱਸ ਯਾਰ।
ਚੀਜ਼ ਆ ਜੀ, ਚੀਜ਼ ਬਣਨੀ ਆ, ਉਹ ਵੀ ਐਵੇਂ ਨਹੀਂ ਹੈਗੀ ਵੀ ਵੀ ਕੋਈ ਇਹ ਨਹੀਂ ਹੈਗੀ ਵੀ ਸੱਤ ਅੱਠ ਮਹੀਨਿਆਂ ਦੀ ਆ ਵੀ ਐਡੀ ਕੀ ਰਹਿ ਗਈ।
ਜਾਂ ਚੀਜ਼ ਨਹੀਂ ਮੈਂ ਹੱਥ ਲਾਇਆ।
ਹਲੇ ਸਾਢੇ ਚਾਰ ਮਹੀਨਿਆਂ ਦੀ ਪੂਰੀ ਆ, ਘਰੇ ਘਰੇ ਜੰਮੀ ਹੋਈ ਪੱਠ ਆ ਜੀ ਆਪਣੇ।
ਉਹ ਯਾਰ ਤੇ ਖੜ ਜਾ। ਤਾਈਓ ਮੈਂ ਤਾਈਓ ਮੈਂ ਤੂੰ
ਇਹ ਵੀ ਨਹੀਂ ਕੋਈ ਵੀ ਆਪਾਂ ਕਿਸੇ ਤੋਂ ਬਾਹਰੋਂ ਲਈ ਆ, ਆਪਣੇ ਘਰ ਦੀ ਪੱਠ ਆ ਜੀ।
ਪੱਕਾ ਮੋਹ ਲਾਇਆ ਮੈਂ ਤੇਰੇ।
ਨਹੀਂ, ਪੱਕਾ ਨਹੀਂ ਹੈਗਾ ਜੀ। ਜੇ ਪੱਕਾ ਹੁੰਦਾ ਆਪਾਂ ਦੇ ਦੇਣੀ ਸੀ। ਪੱਕੇ ਦਾ ਆਪਾਂ ਕੋਈ ਚੱਕਰ ਹੀ ਨਹੀਂ।
ਆ ਫੜ, ਆ ਫੜ, ਸਾਢੇ ਸੱਤ ਦੀ ਪਾ ਯਾਰ।
ਦੱਸ ਦਿਓ ਜੀ, ਐਵੇਂ ਦੱਸ ਦਿਓ, ਕੋਈ ਚੱਕਰ ਨਹੀਂ। ਨਹੀਂ ਜੀ, ਪੰਜ ਸੌ ਨਾਲ ਕਦੇ ਸੌਦੇ ਰਹਿੰਦੇ ਹੁੰਦੇ।
ਇੱਕ ਰੁਪਏ ਪਿੱਛੇ ਰਹਿ ਜਾਂਦਾ।
ਨਹੀਂ ਨਹੀਂ ਜੀ, ਅਸੀਂ ਨਹੀਂ ਛੱਡਦੇ ਇੱਕ ਰੁਪਈਏ ਪਿੱਛੇ।
ਨਾ ਫੜ ਫਿਰ, ਅੱਠ ਦੀ ਹੋ ਗਈ ਯਾਰ।
ਥਾਪੀ ਏ ਓਏ ਹੋਏ
ਹੈਪੀ ਇਹ ਅੱਠ ਦੀ ਹੋ ਗਈ, ਫੜਾ ਭਾਈ, ਅੱਠ ਹਜ਼ਾਰ ਰੁਪਏ
ਅੱਠ ਹਜ਼ਾਰ ਲੈਣਾ ਜੀ।
ਅੱਠ
ਬੜਾ ਯਾਰ। ਉਹ ਯਾਰ ਕਿੱਥੇ ਜਦੋਂ ਪਾਣਾ ਆਇਓ ਥੋੜਾ ਨੋਟ ਪੰਜ ਦਾ। ਪਹਿਲਾਂ ਫੋਕੀ ਭੱਜ ਗਈ ਦੀ।
ਫੋਕੀ ਹੋ ਗਈ ਸੀ ਨਾ।
ਉਹ ਕਿੱਧਰ ਗਿਆ ਠੋਲੂ ਆਪਣਾ?
ਠੋਲੂ ਵਾਲਾ ਕੰਮ ਚੱਲਿਆ ਨਹੀਂ, ਠੋਲੂ ਕੱਢਿਆ ਸੀ।
ਚੱਲ ਚੱਲਿਆ ਨਹੀਂ ਹੈਗਾ ਉਹ ਆਪ ਹੀ।
ਚੱਲਿਆ ਨੀ ਠੋਲੂ, ਜਿੰਨਾਂ ਨੂੰ ਦਿਖਾਇਆ ਸਾਰਿਆਂ ਨੇ ਮੋੜ।
ਹਾਂ, ਤੂੰ ਗਲਤ ਚੀਜ਼ ਕੱਢ ਲਈ ਅੱਜ ਚਾਚੇ।
ਦੋ, ਤਿੰਨ, ਚਾਰ, ਪੰਜ, ਛੇ,
ਲਓ ਵੀ ਆਜੋ Mullanpur bakri Mandi ਤੇ ਇਕੱਠ ਪੂਰਾ
ਸੱਤ, ਅੱਠ।
ਛਤਰੀ ਤਿਆਰ ਹੀ ਰੱਖ ਨਾਲ ਦੀ ਨਾਲ ਬੰਦੇ ਨੂੰ।
ਮੇਲਾ ਲੱਗਿਆ ਪਿਆ।
ਆਪਣੇ ਪਠਾਨ ਦੋ, ਇੱਕ ਦੋ, ਦੋ ਉਧਰ ਦੋ, ਪੰਜ ਹੋਈਆਂ ਨੇ ਤਾਂ।
ਨਿਗਾਹ ਰੱਖੋ ਜੀ ਬਾਈ।
ਦੋ ਉਧਰ ਬੰਨੇ, ਇੱਕ ਉਧਰ, ਇੱਕ ਉੱਥੇ, ਪੰਜ ਬਾਈ ਉਰੇ ਖੜੀ ਨੇ, ਠੀਕ ਹੈ।
ਕੋਈ ਨਹੀਂ ਵੀਰੇ, ਖੜੀ ਰਹਿਣ।
ਘੰਟ ਨੂੰ ਖਾਣੇ
ਬਾਈ ਜਾਂਦੇ ਕਰਾਉਂਗਾ ਪਰਚੀ, ਕੋਈ ਚੱਕਰ
ਖੜਾ ਹੈ, ਤੂੰ ਖੜਾ ਰਹਿ।
ਇੰਨੀ ਠੱਲੀ ਰੱਖ।
ਤੇ ਅੱਠ ਹਜ਼ਾਰ ਦੇ ਆ ਗਿਆ।
ਆ ਕੀ ਆ ਪਾਠਾ ਕੀ ਆ?
ਬਸ ਠੀਕ ਹੈ, ਕੋਈ ਚੱਕਰ ਕੋਈ ਚੱਕਰ ਨਹੀਂ, ਕੋਈ
ਜੇ ਦਸ ਦੀ ਵੇਚ ਵੇਚਦੀ, ਜੇ ਦਸ ਦੀ ਵਿਕੀ
ਨਾ ਨਾ ਜੀ, ਕੋਈ ਚੱਕਰ।
ਜਾਂ।
ਠੀਕ ਹੈ, ਲੋਕਲ ਹੈ ਕਿਹੜੀ ਇਹ?
ਲੋਕਲ
ਲੋਕਲ ਹੈਗੀ।
ਨਾ, ਹੈਦਰਾਬਾਦ ਦੀ ਨਹੀਂ ਹੈਗੀ। ਚਾਚਾ ਤੇ ਤਾਂ ਪੱਠ ਨਹੀਂ ਲੋਟ ਆਉਂਦੀ।
ਕੋਈ ਨਹੀਂ, ਆਪਣੇ ਮੂੰਹ ਕੀ ਹੈ, ਦੁਖੀ ਹੈ।
ਖੜ ਜਾ।
ਮੂੰਹ ਹੀ ਦੱਸੀ ਜਾਂਦਾ ਤੇਰੇ ਵਾਂਗੂ, ਦੋ ਦੰਦ ਹੈ।
ਦੋ ਦੋ।
ਚਾਚੇ ਤੇਰੇ ਤਾਂ ਦੰਦ ਹੀ ਨੇਗੇ।
ਆਏ ਚਿੱਟੇ ਦੁੱਧ ਵਰਗੀ ਪੱਠ, ਉਹਦਾ ਸੌਦਾ
ਕੀ ਮੰਗਿਆ ਵੀ ਇਹਦਾ? ਇਹਦਾ ਕੀ ਮੰਗਿਆ?
ਉਸਕਾ ਸੌਦਾ ਬਤਾਓ।
ਵੀਹ ਹਜ਼ਾਰ।
ਚਾਲੀ ਮੰਗ, ਚਾਲੀ। ਆ ਜਾ ਕਹਾਂ ਚੱਲੀਏ। ਵੀਹ ਹਜ਼ਾਰ
ਚਾਲੀ ਮੰਗ ਬਈ ਪਹਿਲਾਂ, ਚਾਲੀ ਮੰਗੀ ਆ, ਕਹਿੰਦਾ ਚਾਲੀ
ਓ ਹੋ ਹੋ ਹੋ, ਆਜੋ ਆਜੋ ਆਜੋ।
ਦੁੱਗੀ ਹੋ ਗਈ ਨਾਲ ਯਾਰ।
ਚਾਲੀ ਕਹਿਤਾ, ਚਾਲੀ ਕਹਿਤਾ।
ਹਾਂ ਚੱਲ ਕੋਈ ਨੀ, ਮੰਗੀ ਜਾਂ ਫਿਰ ਯਾਰ। ਐਂ ਕੀ ਆ ਕੀ ਹੈ ਯਾਰ?
ਤੂੰ ਕਿਉਂ ਨਹੀਂ ਲਾ ਕੇ ਗਿਆਗਾ? ਇਹ ਵੀ ਬੱਕਰੀ ਆ, ਹੋਰ ਕੀ?
ਨਾ ਆਹ ਪਾਠਾ ਕੀ ਹੈ?
ਪਾਠਾ ਇੱਕ, ਹਾਂ ਬੱਕਰਾ ਹੈ ਥੱਲੇ, ਪੱਠਾ ਵੀ ਹੈ।
ਦਾ ਬੱਕਰੀ ਨਾਲ ਆ,
ਖੜ ਜਾ।
ਇਹਦਾ ਬੱਕਰੀ ਨਾਲ ਨੇ।
ਹਾਂ ਖੜ ਜਾ, ਬੱਕਰੀ ਦਾ ਅੱਡ ਵੇਚ ਰਹੀ ਆ, ਕੱਲਾ ਵੇਚ ਰਹੀ ਬੱਕਰੀ ਮਗਰ।
ਬੱਕਰੀ ਨਾਲ ਨੇ ਇਹ।
ਨਹੀਂ ਦੇਣਾ।
ਆਹ ਦੇ ਦੇ ਯਾਰ।
ਕੱਲਾ ਨਹੀਂ ਜਾਣਾ,
ਬੋਰ ਤਾਂ ਨੂੰ ਚੱਕ ਰੱਖ ਤਾਂ
ਹਾਂ
ਇਹਦੇ ਨਾਲ ਹੀ ਜਾਊਗਾ,
ਨੂੰ।
ਇਹਦਾ ਨਾਲ ਜਾਊਗੀ।
ਬੱਚੀ ਬੱਕਰੀ ਕਿੰਨੇ ਦੀ ਹੈ?
ਮਾਂ ਦੇ ਨਾਲ ਹੀ ਜਾਣਾ ਪੁੱਤ ਨੇ।
ਆ ਕੱਲੀ ਦੇ ਪੱਠੀ ਆ,
ਆ ਬੰਦ ਕਰ ਯਾਰ, ਤੂੰ ਕਰ ਲਾ ਫਿਰ, ਕੋਈ ਨਹੀਂ।
ਦੇਖ ਲਾ, ਦੇ ਦੇ ਕੱਲੀ ਕੀ ਆ ਬਾਈ। ਚਲੋ ਜੀ ਕੋਈ ਗੱਲ ਨਹੀਂ।
ਚਲੋ ਭਾਈ, ਇਹ ਨਹੀਂ ਬਣਿਆ ਸੋ।
ਕਿੰਨੀ ਹੋ ਗਈ ਆਪਣੇ? ਪੰਜ ਹੋ ਗਈਆਂ ਨਾ?
ਪੰਜ ਪੰਜ ਹਜੇ ਹੋਰ ਲੈਣੀਆਂ ਨੇ।
ਪੰਜ ਕੁ ਹੋਰ ਦੇਖ ਲਓ ਪਰ ਦਵਾਈ।
ਚਾਚਾ ਸਲਾਮ ਵਾਲੇਕਮ।
ਹਾਂ ਵਾਲੇਕੁਮ ਸਲਾਮ।
ਕੀ ਆ
ਕਿਹੜੀ ਚੱਲਣੀ ਯਾਰ?
ਹੈ?
ਸੁਰੱਖੀ ਜੀ ਪਠੋ ਬਾਸੇ ਘੁੰਮੋ। ਨਹੀਂ ਆਏ ਮੈਂ ਮਾੜੀ ਕਿਹਾ, ਮਾੜੀ ਤਾਂ ਮੈਂ ਕਿਹਾ ਨਹੀਂ।
ਮੈਂ ਬਲੌਗ ਹੀ ਪਾਉਣਾ ਅੱਜ ਸਾਰਾ ਤੀਹ ਚਾਲੀ ਮਿੰਟਾਂ ਦਾ ਇਕੱਠਾ।
ਇਹ ਕਹਿੰਦਾ ਉਹ ਮੈਂ ਮਾੜੀ ਨਹੀਂ ਕਿਹਾ ਵੀ।
ਛੋਟੀ ਕਿਹਾ, ਛੋਟੀ ਦਿਖਾ ਸੀ।
ਚਲ ਕੋਈ ਨਾ, ਵੇਖੀ ਜਾਣੀਆਂ। ਚਲੋ ਹਾਂ ਉਹੀ ਹੈ। ਕੀ ਮੰਗੇ ਦਾ?
ਇਹ ਤਾਂ ਪੰਦਰਾਂ ਵਾਲੀ ਹੋਈ ਆ ਉਹ।
ਜੇ ਤੂੰ ਐ ਕਰ, ਜੇ ਮੰਨੇ ਇਹਦੇ ਨਾਲ ਜੋੜੀ ਕਰਦੀ ਆਪਾਂ, ਤੂੰ ਸਾਨੂੰ ਬਾਰਾਂ ਹਜ਼ਾਰ ਰੁਪਏ ਫੜਾ।
ਉਹ ਦੇ ਦੇ ਹਿਸਾਬ ਨਾਲ।
ਨਾ ਇਹ ਤਾਂ ਚੰਗੀ, ਇਹ ਤਾਂ ਚੰਗੀ,
ਇਹੀ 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 ਚੀਜ਼
ਉਹ ਚੱਲ ਇਹੀ ਲੈ ਲਓ ਬਾਈ ਤੋਂ।
ਹੈਂ।
ਇਹ ਤਾਂ ਚੰਗੀ ਆ।
ਨਹੀਂ ਐ ਨਹੀਂ, ਇਹੀ ਚੀਜ਼
ਪੱਟ ਤਾਂ ਚੰਗੀ ਆ ਪੈਸੇ ਬੜੇ
ਨਹੀਂ ਇਹ ਤੋਂ ਚੰਗੀ ਆ ਉਹ ਜਿਹਦੇ ਨਾਲ ਜੋੜੀ ਬਣਾਉਣੀ।
ਅਸੀਂ ਹੁਣੀ ਲੈ ਕੇ ਆਏ।
ਕੱਦ ਕਾਠ ਚ ਵੀ ਵਾਧਾ ਬਈ ਉਹਦੇ ਨਾਲੋਂ।
ਹਜੇ ਮਿੰਟ ਪੰਜ ਹੀ ਹੋਏ ਨੇ
ਚੱਲ ਬਾਈ ਮੰਗ ਯਾਰ, ਜਾਇਜ਼ ਮੰਗ ਯਾਰ।
ਯਾਰ। ਰੁਪਇਆ ਅੱਠ ਹਜ਼ਾਰ ਲਾ ਯਾਰ। ਆ ਫੜ ਸਾਈ,
ਜਮਾ ਸਹੀ ਲਾਤਾ ਬਈ।
ਪੈਸੇ ਹੀ ਫੜ ਲੈ ਸਾਈ ਨੂੰ ਕੀ ਚੱਕ।
ਆ ਫੜ
ਹਾਂ।
ਅੱਠ ਹਜ਼ਾਰ ਰੁਪਇਆ ਲਾ ਯਾਰ।
ਇਹਨੇ ਪੱਟ ਲਗਾ ਲਿਆ ਉਹਦਾ ਮੂੰਹ ਬਾਰਾਂ ਦੀ ਤਾਂ ਵੇਚੀ ਨਹੀਂ ਸੀ।
ਹਾਂ ਹਾਂ ਕਿਵੇਂ?
ਬਾਰਾਂ ਦੀ ਤਾਂ ਮੈਂ ਕਿਹਾ ਵੇਚੀ ਨਹੀਂ।
ਕੌਣ ਲਾ ਗਿਆ ਕੋਈ?
ਇੱਥੇ ਲਾ ਗਿਆ
ਇਹਦੇ ਨਾਲ
ਚੱਲ
ਮੰਡੀ ਚ
ਸੁਨੱਖੀ ਆ ਚਾਚਾ ਉਹ ਜਿਹੜੀ ਹੁਣ ਲੈ ਕੇ ਛੱਡ ਕੇ ਆਏ ਆ।
ਫੇਰ ਤੇਰੀ ਮਰਜ਼ੀ ਆ ਯਾਰ, ਹਨਾ ਬਾਈ?
ਬਾਰਾਂ ਲਾ ਕੇ ਭੱਜਣ ਵਾਲਾ ਹੋਊ।
ਜਿਹੜੀ ਚੀਜ਼ ਆਪਾਂ
ਧੱਕਾ ਥੋੜੂ ਆ
ਉਹ ਵੀ ਖੜਾ ਗਿਆ ਨਹੀਂ ਬੰਦੇ ਦੀ, ਖੜਾ ਗਿਆ, ਖੜਾ ਗਿਆ।
ਖੜਾ ਆ ਗਿਆ ਹੋਊ ਕੋਈ ਫੇਰ ਤਾਂ। ਜੇ ਪੰਦਰਾਂ ਬਾਰਾਂ ਦਾ ਗਿਆ ਹੋਇਆ, ਪੰਦਰਾਂ ਬਾਰਾਂ ਚ ਘੱਟ ਫਾਇਦਾ ਹੀ ਕੋਈ ਸੌਦਾ ਹੋਇਆ ਪਿਆ ਜੀ ਫਿਰ ਤਾਂ।
ਇਹ ਤਾਂ।
ਉਹ ਪੰਦਰਾਂ ਵਜੇ ਗਿਆਰਾਂ ਵਜੇ ਗਿਆ, ਸੱਤ ਮੈਂ ਕੋਨੇ ਫੇਰ ਫੜਾ ਜਾਓ, ਲੈ ਜਾਓ ਆਪਣੀ।
ਹਾਂ
ਨਾਲੇ ਚੀਨੀ ਕੇ ਇਹਨਾਂ ਨਾਲ ਦੁੱਗਣੀ ਹੋਣੀ ਵਧੀਆ ਉਹ।
ਖੜਾ ਗਿਆ ਬੰਦਾ ਯਾਰ।
ਦੇਖ ਲਾ ਭਾਈ ਜੇ ਵੇਚਣੀ ਹੈ ਨਾ।
ਚਲੋ ਫਿਰ
ਚਲੋ ਭਾਈ ਫਿਰ ਆ ਗਾਹਾਂ ਚੱਲੋ।
ਚੱਲ ਆਇਆ ਚਾਚਾ।
ਚਲੋ ਭਾਈ ਲੈਣੀ ਆਪਣਾ ਖਰੀ ਚੀਜ਼ ਹੈ ਬਾਈ, ਠੀਕ ਨਹੀਂ ਗੱਲ?
ਚੱਲ ਫਿਰ ਗੱਦਰੀ।
ਦਮ ਤੋੜਾਣਾ ਬਾਬਾ ਕੋਈ ਚੱਕਰ ਨਹੀਂ ਹੈਗਾ।
ਨਹੀਂ ਯਾਰ, ਆਪਾਂ ਚੀਜ਼ ਵਧੀਆ ਦਵਾਵਾਂ ਤੈਨੂੰ ਯਾਰ।
ਆ ਉਧਰ ਨੂੰ ਹੋ ਜਾਓ।
ਸੰਗਾ ਤਾਂ ਲੈ ਦੀ
ਆ ਤਾਂ ਲੈ ਜੂਰੀ ਬੰਨੀ ਵੀ ਕਿਤਾ।
ਹਾਂ।
ਉਹ ਬਾਈ ਕਿੱਥੇ ਬੰਦਾ ਪਾਉਂ ਕਰਿਆ ਸਾਡੇ ਤੇ
ਉਹ ਲਾਲ ਅੱਜ ਨਹੀਂ ਯਾਰ ਮਾਂ।
ਲੈ ਲਿਆ ਕਰੋ ਤੁਸੀਂ, ਕਦੋਂ ਅਸੀਂ ਵੇਚਦੇ ਹੋਈਏ, ਕਦੋਂ ਵੇਚਦੇ ਹੋਈਏ ਲੈ ਲਿਆ ਕਰੋ।
ਹੈਂ?
ਜਦੋਂ ਕਹਿੰਦਾ ਵੇਚਦੇ ਹੋਈਏ ਤਾਂ ਲੈ ਲਿਆ ਕਰੋ।
ਕੀ ਕਹਿਣਾ, ਕੀ ਲੈ ਲਿਆ ਕਰੀਏ?
ਪੱਠ।
ਪੱਠ।
ਕਈ ਬੋਲਦਾ।
ਕੀ ਕਹਿੰਦਾ?
ਹੁਣ ਜਿਹੜੇ ਸਾਰੇ ਕੱਢਦੇ ਇੱਧਰ ਹੈ ਨਹੀਂ, ਆ ਜਾ ਮੁੜਿਆ
ਉਹ ਆ ਜਾ।
ਤੇ ਹੈ ਪੰਦਰਾਂ ਪੰਦਰਾਂ ਹੀ ਦੇ ਲਿਆ ਤੈਨੂੰ ਅੰਕਲ ਲੱਗਿਆ ਟੋਪ ਦਾ ਵੀ ਪੰਦਰਾਂ ਦੇ ਨੂੰ ਪੰਦਰਾਂ ਦੇ ਕੇ ਲੈਣੀ ਦੀ ਜੇ ਨਾ ਤਾਂ ਤੜਕਾ ਦਿੰਦਾ ਉਹ ਪੰਦਰਾਂ ਹੀ ਦੇ ਲਿਆ ਤੈਨੂੰ ਫੋਨ ਫੜਾ ਪੰਦਰਾਂ ਹੀ ਚੱਕ।
ਇੱਧਰ ਨਾ ਤੁਰਿਆ ਕਰ, ਉਧਰ ਐ ਹੁੰਦਾ। ਇੱਥੇ ਵੇਖ ਲੈ ਜੇ ਹੋਇਆ ਕੋਈ।
ਨਹੀਂ ਦੇਣਾ, ਵੇਖੀ ਚੱਲੀ ਜਿਹੜਾ ਕੁਛ ਹੋਊ।
ਦੇਖ ਬਾਈ ਮਾਰਨੀ ਹੈਗੀ ਕੋਈ ਹੈ ਨਹੀਂ। ਚਲੋ ਫਿਰ
ਆ ਗੱਡੀ ਨਵੀਂ ਆਈ ਆ, ਇਹ ਦੇਖ ਲਓ।
ਇਹਦਾ ਹਜੇ ਨੂੰ ਖੜਾ ਲੈਣ ਦੇ, ਹਜੇ ਤੇ ਲਵੇ ਕੁਛ ਨਹੀਂ।
ਪੰਜਾਬ ਹੈ ਨਹੀਂ, ਹੈ ਨਹੀਂ।
ਅੱਗੇ ਅੱਗੇ ਖੜੋ।
ਆਪਣੇ ਯਾਦ ਰੱਖੀ ਕਿੱਥੇ ਕਿੱਥੇ ਪਠਾਣੇ ਜਾਏਗਾ।
ਬਾਈ ਇੱਕ ਉਹ ਖੜੀ ਹੈ, ਇੱਕ ਚੀਨੀ ਜੀ, ਇੱਕ ਉਧਰ, ਤਿੰਨ ਹੋ ਗਈਆਂ, ਦੋ ਆ ਹੋ ਗਈਆਂ, ਪੰਜ ਹੋ ਗਈਆਂ।
ਮਰੀਕ ਕੈਸ਼
ਹੈਲੋ, ਕਿਤੇ ਮੁੜ ਕੇ ਸੌਦਾ ਕਰਕੇ ਦੁਬਾਰੇ ਫੇਰ ਉਹਦਾ
ਐ ਨਾ ਕਰੀ, ਹਰੇ ਇਕੱਠੇ ਕ- ਉਹਨੂੰ ਲਿਖਾਈ ਕਰਾ ਦੇ ਕਿ ਉਹਨੂੰ ਐ ਕਰਕੇ ਨਾ ਜਾ ਕੇ ਲਿਖਾਈ।
ਲਿਖਾਈ ਲਿਖਾਈ ਕਰਾ ਦਾਂਗੇ, ਅਗਲਾ ਵੇਚ ਦੇਵੇ ਚੱਕ ਕੇ।
ਉਹ ਹਾਂ, ਉਹਦੀ ਲਿਖਾਈ ਕਰਾ ਕੇ
ਤਿੰਨ ਦੀ ਕਰਾਣੀ ਪੈਣੀ ਲਿਖਾਈ।
ਤੈਨੂੰ ਦੀ ਲਿਖਾਈ ਕਰਾਉਣੀ ਐ।
ਤੁਸੀਂ ਦੱਸੋ ਕਿੱਥੇ ਕਿਹੜੇ ਭੇਜੋ ਬੰਦੇ ਆਪਣੇ ਤਿੰਨਾਂ ਨੂੰ?
ਆਪਾਂ ਕਿਹਾ ਉਹਨੂੰ ਇੱਧਰ ਉਰੇ ਲਿਆ ਕੇ ਬੰਨ ਦੇ ਤਿੰਨਾਂ ਨੂੰ।
ਇੱਥੇ ਬੰਨ ਲਓ ਕਿਤੇ ਮੁੜ ਕੇ।
ਆ ਉਹਨੂੰ ਲੈ ਕੇ ਬੰਦ ਨੇ। ਹਾਂ, ਕੋਈ ਚੱਕ ਕੇ ਲੈ ਵੇਚ ਦੇਵੇ ਅਗਲਾ।
ਓਏ ਆ ਬੱਚੀ ਪਾ ਲੈ ਯਾਰ, ਕੁਛ ਮਾੜੀ ਚੰਗ ਮਾੜੀ ਨਹੀਂ ਹੈਗੀ ਯਾਰ ਪੱਠ।
ਹੈਲੋ,
ਉਹ ਅੰਕਲ ਮੈਂ ਹੀ ਲੈਣੀ ਹੈ, ਮੈਨੂੰ ਨਹੀਂ ਲੈਣ ਤੇ ਮੈਂ ਠੀਕ ਹੈ, ਦੋ ਮੈਨੂੰ ਵਧੀਆ ਲੱਗੀਆਂ
ਆ ਦੇ ਲਾਲ ਜੀ
ਇਹ ਲੈ ਦੀਆਂ
ਆ, ਦੋ ਲੈਣੀਆਂ ਬਾਈ, ਦੋ ਲੈਣੀਆਂ, ਲੈ ਲਈਆਂ। ਹਾਂ ਹਾਂ ਲੈ ਲਈਆਂ।
ਲੈ ਲੀਆਂ। ਠੀਕ ਆ ਠੀਕ ਆ ਠੀਕ।
ਇਹ ਦੇ ਪੰਜ ਹੋ ਗਈਆਂ ਯਾਰ।
ਆ ਨਹੀਂ ਮੈਂ ਲੈਣੀ
ਮੈਂ ਉਹੀ ਕਹਿੰਦਾ ਵੀ ਯਾਦ ਰੱਖੋ, ਕਿਤੇ ਦੁਬਾਰੇ ਫੇਰ ਸੌਦਾ ਕਰੀ ਜਾਵਾਂ।
ਉਹ ਬਾਈ ਨੂੰ ਲਿਆ ਬਣਾ ਕੇ ਬਾਬੇ ਨੇ, ਉਹ ਦੂਏ ਨੂੰ ਲਿਆ ਬਣਾ ਕੇ ਮੈਂ ਇੱਧਰੋਂ ਲਿਆਉਣਾ, ਤਿੰਨਾਂ ਨੂੰ ਲੈ ਕੇ ਚੱਲ ਤੁਹਾਨੂੰ
ਇੱਥੇ ਇਕੱਠੀਆਂ ਕਰ ਲਓ।
ਪੰਜ ਪੰਜ ਇੱਕ ਲੈ ਲੈ ਲਈ ਆ, ਪੰਜ ਹੋਰ ਲੈਣੀਆਂ ਯਾਰ।
ਪਰਚੀ ਕਟਾ ਕੇ ਉਹਨਾਂ ਫੜਾ ਦਿੰਦੇ।
ਬਸ ਠੀਕ ਆ ਠੀਕ।
ਪਹਿਲਾਂ ਉਹਨੂੰ ਨਾਲ ਲੈ ਜਾ, ਪਰਚੀ ਕਰਾ ਲੈ।
ਪਹਿਲਾਂ ਹੁਣ ਪਰਚੀ ਕਰਾਓ।
ਪੰਜ ਹੀ ਲੈਤੇ ਨੇ ਉਦੋਂ, ਪੰਜ ਤਾਂ ਉੱਥੇ ਕਹੀ ਜਾਂਦਾ ਸੀ ਤੂੰ।
ਪਰਚੀ ਕਰਾ ਲਿਆ, ਉਰੇ ਬੰਦ ਲੈ ਗਏ ਕਿਤੇ ਅਗਲਾ ਚੱਕ ਕੇ ਵੇਚ ਦੇਵੇ ਅਗਲਾ ਅਣਜਾਣ ਬੰਦੇ ਸੀ ਕਿਤੇ ਹੁਣ ਹੋਰ
ਆ ਯਾਰ ਲਾਹਵਾ ਮੈਂ ਕਲਾ ਹੋ ਬਈ ਹਜੇ ਹਜੇ ਪੱਠ ਪੱਠਾ ਇਕੱਠੇ ਕਰ ਲੈ ਕਿਤੇ ਗਮਾ ਜਾਣ।
ਕਰ ਲੋ ਕਰ ਲੋ ਕਰ ਲੋ,
ਉਹਨੇ ਮੁੰਡਾ ਬਾਬੇ ਲੱਗ ਜਾ ਕਰੋ ਤੇ ਬਾਬੇ ਬੱਕਰੀ ਇਹਨਾਂ ਨੂੰ ਉੱਥੇ ਲੈ ਜਾ ਵੀਰੇ।
ਕਿਤੇ ਦੁਬਾਰੇ ਦੁਬਾਰੇ ਨਾ ਸੌਦਾ ਕਰੀ ਜਾਏ ਉਹੀ।
ਕਿੱਧਰ ਆ? ਕਿੱਥੇ?
ਇਹਨਾਂ ਨੂੰ ਉੱਧਰ ਲੈ ਜਾ ਬਾਈ ਨੂੰ।